ਨਾ ਸਿਰਫ ਪੰਜਾਬ ਦੇ ਪੂਰੇ ਭਾਰਤ ਦੇ ਜਿੰਨੇ ਸਾਡੇ ਮਨਰੇਗਾ ਦੇ ਵਰਕਰ ਨੇ ਉਹਨਾਂ ਦੇ ਨਾਲ ਕੇਂਦਰ ਸਰਕਾਰ ਕੇਂਦਰ ਚ ਰਾਜ ਕਰਦੀ ਭਾਜਪਾ ਸਰਕਾਰ ਨਰਿੰਦਰ ਮੋਦੀ ਮੋਦੀ ਜੀ ਦੀ ਸਰਕਾਰ ਉਹ ਆਪਣੀਆਂ ਆਦਤਾਂ ਤੋਂ ਮਜਬੂਰ ਇੱਕ ਵਾਰ ਫੇਰ ਉਹ ਕਾਲਾ ਕਾਨੂੰਨ ਲੈ ਕੇ ਆਗੀ ਜਿਹੜੇ ਕਾਨੂੰਨ ਦੇ ਨਾਲ ਸਿੱਧਾ-ਸਿੱਧਾ ਗਰੀਬ ਵਰਗ ਨੂੰ ਅਫੈਕਟ ਹੋਣ ਜਾ ਰਿਹਾ ਹੈ ਉਹਨਾਂ ਤੇ ਅਸਰ ਪੈਣ ਜਾ ਰਿਹਾ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਬੰਨਣ ਨੂੰ ਫਿਰਦੀ ਹੈ ਮੋਦੀ ਸਰਕਾਰ ਭਾਜਪਾ ਦੀ ਸਰਕਾਰ ਨੰਬਰ 1 ਕਿ ਗਰੀਬਾਂ ਦੇ ਪੇਟ ਦੇ ਉੱਤੇ ਲੱਤ ਮਾਰਨ ਨੂੰ ਫਿਰਦੀ ਹੈ ਬੁਰੀ ਤਰ੍ਹਾਂ ਦੇ ਨਾਲ ਨੰਬਰ 2 ਸਭ ਤੋਂ ਵੱਡੀ ਗੱਲ ਕਿ ਜਿੰਨੀਆਂ ਸਟੇਟਾਂ ਨੇ ਜਿੰਨੇ ਸੂਬੇ ਨੇ ਉਹਨਾਂ ਦੇ ਸੰਗੀ ਢਾਂਚੇ ਦੇ ਉੱਤੇ ਹਮਲਾ ਹੋ ਗਿਆ ਉਹਨਾਂ ਦੀ ਜਮਹੂਰੀਅਤ ਦੇ ਉੱਤੇ ਡੈਮੋਕਰੈਟਿਕ ਰਾਈਟਸ ਦੇ ਉੱਤੇ ਉਹਨਾਂ ਦੇ ਫੈਡਰਲ ਸਿਸਟਮ ਤੇ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਹੋ ਗਿਆ ਹੁਣ ਇਹਨੂੰ ਮੈਂ ਇਲੈਬੋਰੇਟ ਕਰਨ ਜਾ ਰਿਹਾ ਹਾਂ ਵੀ ਇਹਦੇ ਵਿੱਚ ਜ਼ਿਆਦਾ ਤੌਰ ਤੇ ਸਾਡੀ ਜਿਹੜੀ ਐਸਸੀ ਕਮਿਊਨਿਟੀਜ਼ ਨੇ ਉਹ ਇਹਦੇ ਚ ਵੱਡਾ ਇਫੈਕਟ ਹੋ ਰਹੀਆਂ ਨੇ ਉਹ ਕਿਵੇਂ ਮੈਂ ਇਹਨੂੰ ਪੂਰਾ ਤਰਤੀਬ ਵਾਰ ਅੱਜ ਦੀ ਪ੍ਰੈਸ ਕਾਨਫਰੰਸ ਤੋਂ ਦੱਸੂਗਾ ਨੰਬਰ 1 ਜਿਹੜੀ ਪਹਿਲਾਂ ਸਕੀਮ ਚੱਲ ਰਹੀ ਸੀ ਜਿਹੜੀ ਚੱਲ ਰਹੀ ਹੈ ਆਲਰੇਡੀ ਉਹਦਾ ਨਾਮ ਹੈ ਮਹਾਤਮਾ ਗਾਂਧੀ ਨੈਸ਼ਨਲ ਰੂਰਲ এমਪਲੋਇਮੈਂਟ ਗਰੰਟੀ ਐਕਟ ਜਿਹਨੂੰ ਮਗਨ ਮਗਨ ਰੇਗਾ ਕਹਿੰਦੇ ਆਪਾਂ ਜਿਹੜੀ ਹੁਣ ਸਕੀਮ ਲੈ ਕੇ ਕੇਂਦਰ ਸਰਕਾਰ ਆ ਰਹੀ ਹੈ ਉਸ ਸਕੀਮ ਦਾ ਨਾਮ ਬਦਲ ਕੇ ਇਹਨਾਂ ਨੇ ਕਰਤਾ ਵਿਕਸਿਤ ਭਾਰਤ ਗਰੰਟੀ ਫॉर ਰੋਜ਼ਗਾਰ ਐਂਡ ਅਜੀਵਿਕਾ ਮਿਸ਼ਨ ਗ੍ਰਾਮੀਣ ਹੁਣ ਦੋਆਂ 'ਚ ਫਰਕ ਸਮਝੀ ਚੱਲਿਓ ਫਰਕ ਕੀ ਹੈ ਨੰਬਰ ਪਹਿਲਾ ਹੁਣ ਤੱਕ ਮਨਰੇਗਾ ਦੇ ਵਿੱਚ ਗਾਰੰਟੀ ਸੀ ਕਿ ਅਸੀਂ ਪ੍ਰਤੀ ਪਰਿਵਾਰ ਨੂੰ 100 ਦਿਨ ਦੇਣੀ ਦੇਣੇ ਨੇ 100 ਦਿਨ ਦੇਣੀ ਦੇਣੇ ਨੇ ਦੂਸਰੇ ਪਾਸੇ ਜਿਹੜੀ ਨਵੀਂ ਸਕੀਮ ਹੈ ਉਹਦੇ ਤਹਿਤ ਇਹ ਕਹਿੰਦੇ ਜੀ ਅਸੀਂ 125 ਦਿਨ ਦੇਵਾਂਗੇ ਪਰ ਉਰੇ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ ਕਿ ਪੂਰੀ ਨੈਸ਼ਨਲ ਐਵਰੇਜ ਅੱਜ ਤੱਕ ਜੋ ਕੇਂਦਰ ਚ ਰਾਜ ਕਰਦੀ ਸਰਕਾਰ ਤੋਂ ਮੇਨਟੇਨ ਕੀਤੀ ਗਈ ਹੈ ਨੈਸ਼ਨਲ ਐਵਰੇਜ ਦੱਸ ਰਿਹਾ ਕਿ ਇੱਕ ਪਰਿਵਾਰ ਨੂੰ ਹੁਣ ਤੱਕ ਕਿੰਨਾ ਰੋਜਗਾਰ ਦੇ ਸਕੇ ਨੇ ਕੁੱਲ 45 ਦਿਨ ਦਾ ਓਨਲੀ 45 ਡੇਸ ਕੁੱਲ 45 ਦਿਨ ਦਾ ਰੋਜਗਾਰ ਦੇਣ ਚ ਸક્ષਮ ਹੋ ਸਕੀ ਹੈ ਭਾਜਪਾ ਚ ਭਾਜਪਾ ਕੇਂਦਰ ਚ ਰਾਜ ਕਰਦੀ ਸਰਕਾਰ ਤੇ ਗਰੰਟੀਆਂ ਦੰਦ ਨੇ 125 ਦਿਨ ਦੀਆਂ ਕਿ ਅਸੀਂ 125 100 ਵੀ ਨਹੀਂ ਕਦੇ ਅੱਜ ਤੱਕ ਪੂਰੇ ਹੋ ਸਕੇ ਨੰਬਰ 2 ਗਰੰਟੀ ਦੀ ਵਿਸ਼ੇਸ਼ਤਾ ਇਹਦੇ ਚ ਲਿਖਿਆ ਗਿਆ ਕਹਿੰਦੇ ਪੁਰਾਣੀ ਸਕੀਮ ਦੀ ਗੱਲ ਕਰਦਾ ਹੈ ਜੇਕਰ ਕੋਈ ਲਾਭਪਾਤਰੀ ਕੰਮ ਦੀ ਮੰਗ ਕਰਦਾ ਹੈ ਤਾਂ ਉਸ ਨੂੰ 15 ਦਿਨ ਦੇ ਅੰਦਰ ਅੰਦਰ ਕੰਮ ਦੇਣਾ ਲਾਜ਼ਮੀ ਹੁੰਦਾ ਹੈ ਅਤੇ ਉਸ ਦੀ ਅਦਾਇਗੀ ਵੀ 100% ਭਾਰਤ ਸਰਕਾਰ ਵੱਲੋਂ ਕੀਤੀ ਜਾਊਗੀ ਇਹ ਮਨਰੇਗਾ ਸਕੀਮ ਸੀ ਹੁਣ ਇਹਨਾਂ ਦੀ ਸਕੀਮ ਹੈ ਜਿਹੜੀ ਉਹ ਕੀ ਕਹਿੰਦੀ ਹੈ ਇਸ ਐਕਟ ਦੇ ਅਧੀਨ ਭਾਰਤ ਸਰਕਾਰ ਵੱਲੋਂ ਵਿੱਤੀ ਸਾਲ ਲਈ ਫਿਕਸ ਬਜਟ ਅਲੋਕੇਟ ਕਰਨ ਦਾ ਪ੍ਰਬੰਧ ਹੈ ਮਤਲਬ ਹੁਣ ਇਹਨਾਂ ਨੇ ਇੱਕ ਬਜਟ ਅਲੋਕੇਟ ਕਰ ਦੇਣਾ ਹੈ ਨਮੀ ਸਕੀਮ ਦਾ ਤਾ ਪਹਿਲੀ ਸਕੀਮ ਓਪਨ ਸੀ ਜੰਨਾ ਮਰਜੀ ਕੰਮ ਕਰਾਓ ਹੋਣ ਵਾਲੀ ਸਕੀਮ ਦਾ ਬਜਟ ਐਲੋਕੇਟਡ ਹੋਊਗਾ ਜੇ ਉਸ ਐਲੋਕੇਟਡ ਬਜਟ ਤੋਂ 1 ਰੁਪਿਆ ਵੀ ਉੱਤੇ ਜਾਂਦਾ ਤਾਂ ਕੇਂਦਰ ਚ ਰਾਜ ਕਰਦੀ ਸਰਕਾਰ ਨੇ ਹੱਥ ਖੜੇ ਕਰਤੇ ਜੀ ਉਹਦੇ ਹੱਥ ਖੜੇ ਹੋ ਚੁੱਕੇ ਨੇ ਉਹਨਾਂ ਨੇ ਸਾਰੇ ਦਾ ਸਾਰਾ ਵਿੱਤੀ ਬੋਝ ਹੈ ਜਿਹੜਾ ਆਪਣੇ ਪੱਲਿਓ ਝਾੜ ਕੇ ਸਟੇਟਾਂ ਦੇ ਗਲ ਪਾਤਾ ਕਿ ਸਟੇਟਾਂ ਆਪੇ ਹੁਣੇ ਉੱਪਰਲੇ ਪੈਸੇ ਨਹੀਂ ਜਿਹੜੇ ਭਰਨੀਆਂ ਫੰਡ ਦਾ ਪੈਟਰਨ ਕੀ ਸੀ ਪਹਿਲਾਂ ਅਗਲਾ ਅਗਲਾ ਦੱਸਣੀ 100% ਹਿੱਸਾ ਗੈਰ ਹੁਨਰਮੰਦ ਅਨਸਕਿਲਡ ਲੇਬਰ ਦਾ ਜਿਹੜਾ ਵੇਜ ਹੁੰਦੀ ਸੀ ਉਹ ਕੇਂਦਰ ਸਰਕਾਰ ਪੇ ਕਰਦੀ ਸੀ ਤੇ ਜਿਹੜੀ ਮਟੀਰੀਅਲ ਕਾਸਟ ਹੁੰਦੀ ਸੀ ਉਹਦਾ 75-25 ਰੇਸ਼ੋ ਹੁੰਦਾ ਸੀ 75% ਕੇਂਦਰ ਪੇ ਕਰਦਾ ਸੀ ਤੇ 25% ਰਾਜ ਸਰਕਾਰ ਪੇ ਕਰਦੀ ਸੀ ਉਰੇ ਦੀ ਸਟੇਟ ਗਵਰਨਮੈਂਟ ਜਿਹੜੀ ਨਵੀਂ ਸਕੀਮ ਹੈ ਉਹਦੇ ਚ ਡਾਕਾ ਮਾਰਤਾ ਜੀ ਡਾਕਾ ਇਹਨਾਂ ਨੇ ਉਹਦੇ ਚ ਚਾਹੇ ਤੁਹਾਡੀ ਲੇਬਰ ਦੇ ਪੈਸੇ ਨੇ ਚਾਹੇ ਤੁਹਾਡੇ ਮਟੀਰੀਅਲ ਦੇ ਪੈਸੇ ਨੇ ਉਹਨੂੰ 60 40 ਦੀ ਰੇਸ਼ੋ ਚ ਵੰਡਤਾ ਜਿਹਦੇ ਨਾਲ 60 40 ਦੀ ਰੇਸ਼ੋ ਨਾਲ ਵੰਡਣ ਦੇ ਨਾਲ ਸਾਡੇ ਪੰਜਾਬ ਦੇ ਸਿਰ ਆਏ ਸਾਲ ਲਗਭਗ ਲਗਭਗ 600 ਕਰੋੜ ਰੁਪਏ ਦਾ ਵਿੱਤੀ ਸੰਗਠ ਵਿੱਤੀ ਬੋਝ ਹੋਰ ਆ ਪਿਆ ਕੌਣ ਜ਼ਿੰਮੇਵਾਰ ਹੈ ਜੀ ਕੋਈ ਦੱਸ ਸਕਦਾ ਔਰ ਇਸ ਤੋਂ ਅੱਗੇ ਚਲੋ ਅਗਲਾ ਪੁਆਇੰਟ ਦਸਨ ਲੱਗੇ ਆ ਇਹਦੇ ਵਿੱਚ ਕੰਮ ਦੀ ਉਪਲਬਧਤਾ ਲਾਪਾਤਰੀ ਸਾਲ ਭਰ ਵਿੱਚ ਕਿਸੇ ਵੀ ਸਮੇਂ ਕੰਮ ਦੀ ਮੰਗ ਕਰ ਸਕਦਾ ਸੀ ਕਿਸੇ ਵੀ ਸਮੇਂ ਕੰਮ ਦੀ ਮੰਗ ਕਰ ਸਕਦਾ ਸੀ ਹੁਣ ਇਹਨਾਂ ਦੀ ਨਵੀਂ ਸਕੀਮ ਸੁਣ ਲਓ ਜੀ ਇਹਨਾਂ ਦੀ ਨਵੀਂ ਸਕੀਮ ਪੂਰੇ ਸਾਲ ਚ ਦੋ ਮਹੀਨੇ ਲਈ ਬੰਦ ਰਹੂਗੀ ਕਿਹੜੇ ਦੋ ਮਹੀਨੇ ਬੰਦ ਰਹੂਗੀ ਫਸਲ ਦੀ ਕਟਾਈ ਦਾ ਸੀਜ਼ਨ ਹਾੜੀ ਤੇ ਸੋਨੀ ਜਦੋਂ ਕਟਾਈ ਦਾ ਸੀਜ਼ਨ ਆਊਗਾ 1 ਮਹੀਨੇ ਲਈ ਉਦੋਂ 1 ਮਹੀਨੇ ਲਈ ਉਦੋਂ ਮਰਰੇਗਾ ਜਿਹੜੀ ਸਕੀਮ ਨਵੀਂ ਸਕੀਮ ਹੈ ਨਾ ਦੀ ਵਿਕਾਸਪਰ ਵਿਕਸਿਤ ਭਾਰਤ ਗਰੰਟੀ ਜਿਹੜੀ ਸਕੀਮ ਹੈ ਉਹ 2 ਮਹੀਨੇ ਲਈ ਸਾਲਚ ਬੰਦ ਰਿਹਾ ਕਰੂ ਇਹਦਾ ਇਹਦੀ ਇੰਪਲੀਕੇਸ਼ਨਸ ਕੀ ਆਣਗੀਆਂ ਜੀ ਅੱਗੇ ਕੀ ਹੁੰਦਾ ਸੀ ਅੱਗੇ ਇਹ ਸਾਰਾ ਸਾਲ ਜਦੋਂ ਮਰਰੇਗਾ ਸਕੀਮ ਚੱਲਦੀ ਸੀ ਤਾਂ ਕੋਈ ਵੀ ਇਨਸਾਨ ਚਾਹੁੰਦਾ ਸੀ ਉਹ ਚਾਹੇ ਮਰਰੇਗਾ ਚ ਕੰਮ ਕਰ ਸਕਦਾ ਸੀ ਯਾ ਜੇ ਉਹਨਾਂ ਫਸਲ ਦੀ ਕਟਾਈ ਦੇ ਸਮੇਂ ਜਾਣਾ ਹੁੰਦਾ ਸੀ ਉੱਥੇ ਕੰਮ ਕਰਦਾ ਸੀ ਜਿੱਤਰੋਂ ਉਹਨੂੰ ਵੱਧ ਪੈਸੇ ਮਿਲਦੇ ਸੀ ਉਧਰੋਂ ਕੰਮ ਕਰ ਸਕਦਾ ਸੀ ਹੁਣ ਮਨਰੇਗਾ ਤਾਂ ਇਹਨਾਂ ਨੇ ਉਧਰ ਤੇ ਸੈਂਸਰ ਲਾ ਕੇ 2 ਮਹੀਨੇ ਲਈ ਪੱਕੀ ਉਹ ਬੰਦ ਕਰਤੀ ਹੁਣ 2 ਮਹੀਨੇ ਪਿੱਟ ਢ ਤਾਂ ਨਹੀਂ ਬੰਦ ਹੋ ਗਿਆ ਢ ਨੂੰ ਤਾਂ ਨਹੀਂ ਸੈਂਸਰ ਲੱਗ ਗਿਆ ਗਰੀਬ ਦੇ ਪੇਟ ਤਾਂ ਲੱਗਿਆ ਆ ਗਰੀਬ ਦੇ ਖਰਚੇ ਤਾਂ ਉਨੇ ਹੀ ਨੇ ਫੀਸ ਵੀ ਭਰਦੀਆਂ ਉਹਨੇ ਆਪਣੇ ਬਜ਼ੁਰਗਾਂ ਦਾ ਇਲਾਜ ਵੀ ਕਰਵਾਉਣਾ ਹੈ ਉਹਨੇ ਸਾਰੇ ਘਰ ਦੇ ਖਰਚੇ ਕਰਨੇ ਨੇ ਤੇ ਫਿਰ ਉਹ ਕਿੱਥੇ ਜਾਊਗਾ ਹੁਣ ਉਹ 2 ਮਹੀਨੇ ਦੇ ਲਈ ਉਹਦੀ ਐਕਸਪਲੋਇਟੇਸ਼ਨ ਸ਼ੁਰੂ ਹੋਊਗੀ ਉਸ 2 ਮਹੀਨੇ ਦੇ ਲਈ ਉਹ ਵਿਚਾਰਾ ਕਦੇ ਕਿਸੇ ਦੀ ਮਿੰਤ ਕਰਿਆ ਕਰੂ ਕਦੇ ਕਿਸੇ ਦੀ ਮਿੰਤ ਕਰਿਆ ਕਰੂ ਕਿ ਜੀ ਤੁਸੀਂ ਸਾਨੂੰ ਰੁਜ਼ਗਾਰ ਦੇ ਦਿਓ ਸਾਨੂੰ ਕੰਮ ਦੇ ਦਿਓ ਅਸੀਂ ਰੋਟੀ ਪਾਣੀ ਕੰਨੀਓ ਔਖੇ ਐ ਐਸਾ ਕਾਲਾ ਕਾਨੂੰਨ ਲੈ ਕੇ ਆਏ ਅੱਗੇ ਚਲੋ ਜੀ ਉਜਰਤਾਂ ਦਾ ਭੁਗਤਾਨ ਉਜਰਤਾਂ ਦੀ ਅਦਾਇਗੀ 100% ਕੇਂਦਰ ਦੁਆਰਾ ਕੀਤੀ ਜਾਂਦੀ ਸੀ ਉਹ ਮੈਂ ਦੱਸ ਚੁੱਕਿਆ ਕਿ ਹੁਣ ਇਹਨਾਂ ਨੇ ਉਹ ਵੀ 60 40 ਦੇ ਵਿੱਚ ਕਰਤੀ ਇਸ ਤੋਂ ਅਗਲੀ ਗੱਲ ਜਿਹੜੀ ਬੜੀ ਜ਼ਰੂਰ ਜਿਹੜੀ ਕੀਮਤੀ ਹੈ ਉਹ ਇਹ ਹੈ ਕਿ ਜੇਕਰ ਲਾਭਪਾਤਰੀ ਨੂੰ 15 ਦਿਨ ਦੇ ਅੰਦਰ ਕੰਮ ਨਹੀਂ ਮਿਲਦਾ ਸੀ ਜਾਂ ਫਿਰ 100 ਦਿਨ ਉਹਨੂੰ ਕੰਮ ਨਹੀਂ ਮਿਲਦਾ ਸੀ ਤਾਂ ਕੇਂਦਰ ਸਰਕਾਰ ਬਾਧੇ ਸੀ ਬਾਉਂਡ ਸੀ ਉਹ ਕਿ ਉਹਨੂੰ ਉਹਨਾਂ ਨੂੰ ਬੇਰੋਜ਼ਗਾਰ ਭੱਤਾ ਦੇਣਾ ਪੈਂਦਾ ਸੀ ਹੁਣ ਇਹਨਾਂ ਨੇ ਕੀ ਕਰਤਾ ਜੀ ਹੁਣ ਇਹਨਾਂ ਨੇ ਉਹਦੇ ਵਿੱਚ ਸ਼ੋਧ ਕਰਤੀ ਕਹਿੰਦੇ ਜੀ ਅਸੀਂ ਨਹੀਂ ਕੋਈ ਪੱਤਾ ਪੁੱਤਾ ਦੇਣਾ ਸਾਨੂੰ ਅਸੀਂ ਕੁਝ ਨਹੀਂ ਦੇਣਾ ਜੇ ਅਸੀਂ ਕੰਮ ਦੇਤਾ ਤਾਂ ਠੀਕ ਹੈ ਜੇ ਕੰਮ ਨਹੀਂ ਦਿੱਤਾ ਤਾਂ ਬੇਰੋਜ਼ਗਾਰੀ ਦੇ ਪੱਤੇ ਲੈਣ ਲਈ ਸੰਘਰਸ਼ ਕਰੋ ਜਾਮ ਲਾਓ ਸੜਕਾਂ ਜਾਮ ਕਰੋ ਕੇਂਦਰ ਸਰਕਾਰ ਨੂੰ ਉਹਦੇ ਵਿੱਚ ਬਾਉਂਡ ਕਰਤਾ ਕਿ ਕੇਂਦਰ ਸਰਕਾਰ ਇੰਤਜ਼ਾਮ ਕਰਕੇ ਇਹਨਾਂ ਨੂੰ ਬੇਰੋਜ਼ਗਾਰ ਪੱਤਾ ਦੇਵੇ ਵਾਹ ਜੀ ਵਾਹ ਸਟੇਟਾਂ ਚੋਂ ਟੈਕਸ ਇਕੱਠਾ ਕਰਕੇ ਲੈ ਜਾਵੇ ਭਾਜਪਾ ਕੇਂਦਰ ਚ ਰਾਜ ਕਰਦੀ ਸਰਕਾਰ ਜੀਐਸਟੀ ਅੱਧਾ ਇਕੱਠਾ ਕਰਕੇ ਲੈ ਜਵੇ ਜਿੰਨੇ ਸੈਸ ਲੱਗਦੇ ਨੇ ਇਕੱਠੇ ਕਰਕੇ ਲੈ ਜਵੇ ਜਿੰਨਾ ਇਨਕਮ ਟੈਕਸ ਹੈ ਟੋਟਲ ਦਾ ਟੋਟਲੀ ਇਕੱਠਾ ਕਰਕੇ ਲੈ ਜਵੇ ਕੇਂਦਰ ਸਰਕਾਰ ਤੇ ਜਦੋਂ ਭੁਗਤਾਨ ਦੀ ਵਾਰੀ ਆਵੇ ਆਪਣਾ ਪੱਲਾ ਝਾੜ ਕੇ ਸਾਰੀਆਂ ਸਟੇਟਾਂ ਦੇ ਗਲ ਪਾਤਾ